ਡਾਕਟਰ ਦੀ ਰਿਪੋਰਟ ਸੁਣ ਕੇ ਹਿੱਲੀ varinder ghuman ਦੀ ਪਤਨੀ, ਲਾਈਵ ਹੋ ਕੇ ਦੱਸਿਆ ਆਪਣਾ ਦੁੱਖ, ਸੁਣ ਕੇ ਹੋਸ਼ ਹੀ ਉੱਡ ਜਾਣਗੇ। ਜੀ ਹਾਂ, ਜਿੱਥੇ ਕਿ ਪੰਜਾਬ ਦੇ ਵਿੱਚ ਦੂਸਰੀ ਮੌਤ ਦੀ ਖਬਰ ਮਿਲੀ ਹੈ, ਜਿੱਥੇ ਕਿ ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ varinder ghuman ਦੀ ਮੌਤ ਹੋਣ ਦੀ ਖਬਰ ਨੇ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਨਹੀਂ ਰਹੇ ਪੰਜਾਬ ਦੇ ਬਾਡੀ ਬਿਲਡਰ varinder ghuman, Salman Khan ਨਾਲ ਕੰਮ ਕਰ ਚੁੱਕੇ ਨੇ ਮਸ਼ਹੂਰ ਬਾਡੀ ਬਿਲਡਰ ਤੇ ਅਦਾਕਾਰ ਮੁਕਾਮ ਹਾਸਲ ਕੀਤੇ ਨੇ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ। ਫਿਲਹਾਲ ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ ਇਹ ਦੂਜੀ ਖਬਰ ਹੈ ਜਿਸ ਨੇ ਕਿ ਪੰਜਾਬ ਨੂੰ ਦੁਬਾਰਾ ਹੈਰਾਨ ਕਰ ਦਿੱਤਾ ਤੇ ਇਸ ਦੇ ਨਾਲ ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਦੁਬਾਰਾ ਤੋਂ ਨਮ ਹੋ ਗਈਆਂ ਹਨ। varinder ghuman ਦੇ ਜਾਣ ਤੋਂ ਬਾਅਦ ਪੰਜਾਬ ਦੇ ਲੋਕ ਦੁਬਾਰਾ ਤੋਂ ਗਹਿਰੇ ਸਦਮੇ ਦੇ ਵਿੱਚ ਚਲੇ ਗਏ। ਇਹ ਕੋਈ ਨਵਾਂ ਕੰਮ ਹੈ, ਇੱਕ ਤੋਂ ਬਾਅਦ ਇੱਕ ਮੌਤ ਹੋ ਜਾਣਾ। ਕੁਝ ਲੋਕਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਨੂੰ ਸ਼ਾਇਦ ਕਿਸੇ ਦੀ ਨਜ਼ਰ ਲੱਗ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਲਮਾਨ ਖਾਨ ਅਤੇ ਸ਼ਾਹਰੁਖ ਖਾਨ ਦੇ ਨਾਲ ਟਾਈਗਰ ਥ੍ਰੀ ਦੇ ਵਿੱਚ ਨਜ਼ਰ ਆ ਚੁੱਕੇ ਪੰਜਾਬ ਦੇ ਮਸ਼ਹੂਰ ਬਾਡੀ ਬਿਲਡਰ ਅਤੇ ਅਦਾਕਾਰ varinder ghuman ਦਾ ਦੇਹਾਂਤ ਹੋ ਚੁੱਕਿਆ ਹੈ। ਸੋ ਆਖਰ ਅੰਮ੍ਰਿਤਸਰ ਦੇ ਵਿੱਚ ਇੱਕ ਨਿੱਜੀ ਹਸਪਤਾਲ ਦੇ ਵਿੱਚ ਸਰਜਰੀ ਕਰਵਾਉਣ ਵੇਲੇ ਉਸ ਦਾ ਦੇਹਾਂਤ ਹੋਇਆ। ਬੀਬੀਸੀ ਪੰਜਾਬ ਦੇ ਸਹਿਯੋਗੀ ਪ੍ਰਦੀਪ ਸ਼ਰਮਾ ਦੇ ਮੁਤਾਬਿਕ ਕਰੀਬ ਬਿਆਲੀ ਸਾਲ ਦੇ ਵਰਿੰਦਰ ਦਾ ਪਿਛੋਕੜ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਉਹਨਾਂ ਦਾ ਜਨਮ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੁੰਗਲਾਂ ਦੇ ਵਿੱਚ ਹੋਇਆ ਅਤੇ ਉਹ ਸਾਲ ਉੱਨੀ ਸੌ ਅਠਾਸੀ ਦੇ ਵਿੱਚ ਜਲੰਧਰ ਕਈ ਨਗਰ ਮਾਡਲ ਹਾਊਸ ਦੇ ਵਿੱਚ ਰਹਿਣ ਲਈ ਆ ਚੁੱਕੇ ਸੀ। ਉਹਨਾਂ ਨੇ ਲਾਇਲਪੁਰ ਖਾਲਸਾ ਕਾਲਜ ਤੋਂ ਐਮ ਬੀ ਏ ਦੀ ਪੜ੍ਹਾਈ ਪੂਰੀ ਕੀਤੀ। ਉਹਨਾਂ ਦੇ ਪਿਤਾ ਦਾ ਨਾਮ ਉਪਵਿੰਦਰ ਸਿੰਘ ਅਤੇ ਮਾਤਾ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ। ਇਹਨਾਂ ਦੇ ਦੋ ਭਰਾ ਸਨ ਅਤੇ ਉਹਨਾਂ ਤੋਂ ਇੱਕ ਭਰਾ ਭਗਵੰਤ ਸਿੰਘ ਦਾ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ ਤੇ ਹੁਣ varinder ghuman ਵੀ ਜਿਹੜੇ ਨੇ ਉਹ ਨਹੀਂ ਰਹੇ। varinder ghuman ਦੇ ਪਿੱਛੇ ਤਿੰਨ ਬੱਚੇ ਅਤੇ ਪਤਨੀ ਰਹਿ ਗਏ ਹਨ। ਉਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਦੱਸੀ ਜਾ ਰਹੀ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਅੱਜ ਸਵੇਰੇ ਅੰਮ੍ਰਿਤਸਰ ਦੇ ਫੋਰਟਿਸ ਹਸਪਤਾਲ ਦੇ ਵਿੱਚ ਮੋਢੇ ਦਾ ਇਲਾਜ ਕਰਾਉਣ ਗਏ ਸਨ ਅਤੇ ਸ਼ਾਮੀ ਕਰੀਬ ਛੇ ਖਬਰ ਆਈ ਕਿ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਵਰਿੰਦਰ ਸਿੰਘ ਘੁਮਾਣ ਕਿਸਾਨੀ ਅਤੇ ਡੇਅਰੀ ਫਾਰਮਿੰਗ ਕਿੱਤੇ ਦੇ ਨਾਲ ਜੁੜੇ ਹੋਏ ਸਨ। ਤੁਹਾਨੂੰ ਦੱਸ ਦਈਏ ਕਿ varinder ghuman ਦਾ ਜਿਹੜਾ ਬੈਕਗਰਾਉਂਡ ਵੀ ਬਹੁਤ ਵਧੀਆ ਰਿਹਾ। ਆਖਰ ਪੰਜਾਬ ਦੇ ਨਾਲ ਉਹ ਰਿਲੇਟਡ ਰਹੇ ਨੇ। ਪੰਜਾਬ ਦੇ ਕੁਝ ਹਿੱਸਿਆਂ ਵਿੱਚ ਜਿਵੇਂ ਗੱਲ ਕਰੀਏ, ਉਹਨਾਂ ਦਾ ਇੱਕ ਵਿਸ਼ੇਸ਼ ਪ੍ਰੋਗਰਾਮ ਹੁੰਦਾ ਸੀ। ਹਾਲਾਂਕਿ ਲੋਕਾਂ ਦੇ ਨਾਲ ਵਿਸ਼ੇਸ਼ ਮਿਲਣ, ਲੋਕਾਂ ਨਾਲ ਪਹਿਲਾਂ ਤੋਂ ਹੀ ਉਹਨਾਂ ਦੀ ਅਟੈਚਮੈਂਟ ਰਹੀ ਹੈ। ਪੰਜਾਬ ਦੇ ਨਾਲ ਜਿਹੜੀ ਉਹਨਾਂ ਦੀ ਸਪੈਸ਼ਲ ਤੌਰ ਤੇ ਅਟੈਚਮੈਂਟ ਰਹੀ ਹੈ, ਬਾਲੀਵੁੱਡ ਤੱਕ ਜਿੱਥੇ ਉਹ ਧੱਕ ਪਾਉਣ ਵਾਲੇ ਇੱਕ ਪਹਿਲੇ ਸਟਾਰ ਰਹੇ ਹਨ। ਰਾਜਵੀਰ ਜਵੰਦਾ ਦੇ ਨਾਲ ਨਾਲ ਜਿੱਥੇ ਦੇ varinder ghuman ਵੀ ਜਿਹੜੇ ਸੰਸਾਰ ਤੋਂ ਚਲੇ ਗਏ ਹਨ। ਗੱਲ ਕਰੀਏ ਤਾਂ ਸਤਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੁੰਦਾ ਹੈ। varinder ghuman ਆਪਣੇ ਆਪ ਹਸਪੀਟਲ ਜਾਂਦੇ ਨੇ ਆਪਣੇ ਮੋਢੇ ਦਾ ਇਲਾਜ ਕਰਾਉਣ ਲਈ, ਪਰ ਉੱਥੇ ਉਹਨਾਂ ਦੀ ਮੌਤ ਦੀ ਖਬਰ ਜਿਹੜੀ ਸਾਹਮਣੇ ਆ ਜਾਂਦੀ ਹੈ। ਬਹੁਤ ਵੱਡੇ ਸਵਾਲ ਖੜ੍ਹੇ ਹੋ ਰਹੇ ਹਨ, ਆਖਿਰ ਹਸਪਤਾਲ ਦੇ ਵਿੱਚ ਜਾਣ ਤੋਂ ਬਾਅਦ varinder ghuman ਦੀ ਮੌਤ ਕਿਵੇਂ ਹੋ ਜਾਂਦੀ ਹੈ? ਪਰ ਹੁਣ ਜੇ ਇਹ ਗੱਲ ਕੀਤੀ ਜਾਵੇ, ਹੁਣ ਲੋਕਾਂ ਦਾ ਮੰਨਣਾ ਹੈ ਕਿ ਜਿੱਥੇ ਪ੍ਰਮਾਤਮਾ ਨੇ ਸਮਾਂ ਬਣਾਇਆ ਉੱਥੇ ਜਾਣਾ ਹੀ ਪੈਂਦਾ ਹੈ, ਉਸ ਦੇ ਸਮੇਂ ਨੂੰ ਕੋਈ ਨਹੀਂ ਟਾਲ ਸਕਦਾ। varinder ghuman ਦਾ ਜਾਣਾ ਬਹੁਤ ਵੱਡੇ ਸ਼ੱਕ ਪੈਦਾ ਕਰਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਲੋਕ ਗਹਿਰੇ ਸਦਮੇ ਦੇ ਵਿੱਚ ਆ ਚੁੱਕੇ ਹਨ, ਕਿਉਂਕਿ ਇੱਕ ਤੋਂ ਬਾਅਦ ਇੱਕ ਚਲਿਆ ਜਾਣਾ। ਸੁਖਵਿੰਦਰ ਸਿੰਘ ਕਲਕੱਤਾ ਦਾ ਪਹਿਲਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਰਾਜਵੀਰ ਦਾ ਜਿਹੜਾ ਚਲਿਆ ਜਾਣਾ, ਹੁਣ varinder ghuman ਦਾ ਚਲਿਆ ਜਾਣਾ ਪੰਜਾਬ ਦੇ ਲਈ ਘਾਟੇ ਨੇ ਜਿਹੜੇ ਕਿ ਨਾ ਪੂਰੇ ਹੋਣ ਵਾਲੇ ਘਾਟੇ। varinder ghuman ਦਾ ਪਰਿਵਾਰ ਬਹੁਤ ਵੱਡੇ ਸਦਮੇ ਵਿੱਚ ਹੈ। ਸੋ ਪਰਮਾਤਮਾ ਅੱਗੇ ਅਰਦਾਸ ਹੈ ਕਿ ਉਸ ਦੇ ਪਰਿਵਾਰ ਭਾਣਾ ਮੰਨਣ ਦਾ ਬਲ ਬਖਸ਼ਣ। ਦੋਸਤੋ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।